ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੀਪਕ ਗਰਗ ਫੇਸਬੁੱਕ ਪੇਜ ਤੇ ਆਪ ਸਭ ਜੀ ਦਾ ਸਵਾਗਤ ਹੈ। ਮੈਂ ਇਸ ਵੇਲੇ ਆਪਣੀ ਸੋਸ਼ਲ ਮੀਡੀਆ ਟੀਮ ਨੂੰ ਲੈ ਕੇ ਅਮ੍ਰਿਤਸਰ ਬਠਿੰਡਾ ਬਾਈਪਾਸ ਤੇ ਕੋਟਕਪੂਰਾ ਦੇ ਬਿਲਕੁਲ ਨੇੜੇ ਸਥਿਤ ਪ੍ਰਸਿੱਧ ਸ਼ੇਰੇ ਪੰਜਾਬ ਢਾਬਾ ਦੇ ਅੱਗੇ ਖੜਾ ਹਾਂ। ਮੈਂ ਇੱਥੇ ਆਪ ਸਭ ਜੀ ਨੂੰ ਇੱਕ ਵਿਸ਼ੇਸ਼ ਜਾਣਕਾਰੀ ਦੇਣ ਲਈ ਹਾਜ਼ਰ ਹੋਇਆ ਹਾਂ। ਮੈਂ ਆਪ ਜੀ ਨੂੰ ਬੜੇ ਮਾਣ ਨਾਲ ਇਹ ਗੱਲ ਦੱਸ ਰਿਹਾ ਹਾਂ ਕਿ ਮੇਰੀ ਪਰਿਵਾਰਕ ਫਰਮ ਦੀਪਕ ਟਾਇਰਜ਼, ਜੋ ਕਿ ਕੋਟਕਪੂਰਾ ਦੀ ਦੇਵੀਵਾਲਾ ਰੋਡ ਤੇ ਸਥਿਤ ਹੈ, ਇਹ ਫਰਮ ਭਾਰਤ ਦੀ ਨੰਬਰ ਵਨ ਟਾਇਰ ਕੰਪਨੀ B K T ਦੀ ਅਥੋਰਾਈਜ਼ਡ ਡੀਲਰ ਫਰਮ ਹੈ। B K T ਬਾਰੇ ਵਿਸਤਾਰ ਨਾਲ ਜਾਣਕਾਰੀ ਦਿੰਦੇ ਹੋਏ ਮੈਂ ਆਪ ਸਭ ਜੀ ਨੂੰ ਇਹ ਗੱਲ ਦੱਸਣਾ ਚਾਹੁੰਦਾ ਹਾਂ ਕਿ ਇਸ ਵੇਲੇ B K T company ਦੇ ਟਾਇਰ ਦੁਨੀਆ ਭਰ ਦੇ ਇੱਕ ਸੌ ਅੱਸੀ ਤੋਂ ਵੀ ਵੱਧ ਦੇਸ਼ਾਂ ਵਿੱਚ ਵਿਕਰੀ ਹੋ ਰਹੇ ਹਨ। B K T company ਦੇ ਟਾਇਰ ਦੁਨੀਆ ਭਰ ਦੇ ਨੌਜਵਾਨਾਂ ਅਤੇ ਕਿਸਾਨਾਂ ਦੀ ਪਹਿਲੀ ਪਸੰਦ ਬਣੇ ਹੋਏ ਹਨ। ਮੇਰਾ ਕੋਟਕਪੂਰਾ ਦੇ ਇਸ ਪ੍ਰਸਿੱਧ ਢਾਬੇ ਦੇ ਨੇੜੇ ਆਉਣ ਦਾ ਇੱਕ ਵਿਸ਼ੇਸ਼ ਕਾਰਨ ਹੈ। ਮੈਂ ਆਪ ਸਭ ਜੀ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਅਮ੍ਰਿਤਸਰ ਬਠਿੰਡਾ ਬਾਈਪਾਸ ਉੱਪਰ ਸ਼ੇਰੇ ਪੰਜਾਬ ਢਾਬਾ, ਜੋ ਕਿ ਇੱਕ ਪ੍ਰਸਿੱਧ ਢਾਬਾ ਹੈ, ਇਸ ਦੇ ਬਿਲਕੁਲ ਸਾਹਮਣੇ ਤੋਂ ਕੋਟਕਪੂਰਾ ਦੀ ਦੇਵੀਵਾਲਾ ਰੋਡ ਨੂੰ ਰਸਤਾ ਜਾਂਦਾ ਹੈ। ਉਹ ਸਾਹਮਣੇ ਜੋ ਖੰਭੇ ਦਿਸ ਰਹੇ ਹਨ, ਉਹ ਰਸਤਾ ਕੋਟਕਪੂਰਾ ਦੀ ਦੇਵੀਵਾਲਾ ਰੋਡ ਨੂੰ ਜਾਂਦਾ ਹੈ, ਜੋ ਕਿ ਅੱਗੇ ਮੋਗਾ ਰੋਡ ਨੂੰ ਜਾ ਕੇ ਮਿਲਦਾ ਹੈ। ਦੇਵੀਵਾਲਾ ਰੋਡ ਦੀ ਸ਼ੁਰੂਆਤ ਦੇ ਵਿੱਚ ਹੀ ਜੋ ਦੋ ਨੰਬਰ ਵਾਲੀਆਂ ਦੋਨੇ ਪਾਸੇ ਦੀਆਂ ਦੁਕਾਨਾਂ ਹਨ, ਉਹਨਾਂ ਦੋਨਾਂ ਦੁਕਾਨਾਂ ਉੱਪਰ B K T company ਦੇ ਟਾਇਰ ਮਿਲਦੇ ਹਨ।
ਮੈਂ ਆਪ ਸਭ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੈਂ ਉੱਨੀ ਸੌ ਨੱਬੇ ਤੋਂ B K T company ਦੇ ਟਾਇਰਾਂ ਦੀ ਵਿਕਰੀ ਕਰ ਰਿਹਾ ਹਾਂ ਅਤੇ ਪਿਛਲੇ ਲਗਾਤਾਰ ਦਸ ਸਾਲਾਂ ਤੋਂ B K T company ਦਾ ਅਥੋਰਾਈਜ਼ਡ ਡੀਲਰ ਹਾਂ। ਮੈਂ ਸ਼ੁਰੂਆਤ ਵਿੱਚ B K T company ਦੇ ਸਕੂਟਰ ਅਤੇ ਜੀਪ ਦੇ ਟਾਇਰਾਂ ਨੂੰ ਵੇਚਣ ਤੋਂ ਸ਼ੁਰੂਆਤ ਕੀਤੀ ਸੀ। ਹੁਣ ਮੇਰੇ ਸ਼ੋਰੂਮ ਉੱਪਰ B K T company ਦੇ ਟਰੈਕਟਰਾਂ ਦੇ ਸਾਰੇ ਸਾਈਜ਼ਾਂ ਦੇ ਟਾਇਰ, ਇਸ ਤੋਂ ਬਿਨਾਂ ਔਨ ਆਫ ਰੋਡ ਟਾਇਰ, ਜਿਵੇਂ ਕਿ ਟ੍ਰੇਨਾਂ ਦੇ ਟਾਇਰ, ਜੇਸੀਬੀ ਮਸ਼ੀਨਾਂ ਦੇ ਟਾਇਰ, ਠੇਕੇਦਾਰੀ ਮਸ਼ੀਨਾਂ ਦੇ ਟਾਇਰ ਅਤੇ ਬਾਗਬਾਨੀ ਨਾਲ ਸੰਬੰਧਿਤ ਮਸ਼ੀਨਾਂ ਦੇ ਟਾਇਰ ਵੀ ਮੈਂ ਸਪਲਾਈ ਕਰ ਰਿਹਾ ਹਾਂ। ਮੈਂ ਆਪ ਸਭ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ B K T ਵੱਲੋਂ ਮੋਟਰਸਾਈਕਲ ਅਤੇ ਸਕੂਟਰ ਦੇ ਟਾਇਰ ਵੀ ਬਣਾਏ ਜਾਂਦੇ ਹਨ, ਜੋ ਕਿ ਮੇਰੇ ਸ਼ੋਰੂਮ ਤੇ ਉਪਲਬਧ ਹਨ। ਸ਼ੇਰੇ ਪੰਜਾਬ ਢਾਬੇ ਦੀ ਲੋਕੇਸ਼ਨ ਬਾਰੇ ਮੈਂ ਆਪ ਜੀ ਨੂੰ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਇਹ ਢਾਬਾ ਨੱਥੇਵਾਲਾ ਚਹਿਲ ਰੋਡ, ਜੋ ਕਿ ਕੋਟਕਪੂਰਾ ਤੋਂ ਨੱਥੇਵਾਲਾ ਚਹਿਲ ਰੋਡ ਜਾਂਦੀ ਹੈ, ਇਹ ਬਿਲਕੁਲ ਉਸ ਦੀ ਨੁੱਕਰ ਤੇ ਸਥਿਤ ਹੈ। ਇਹ ਰਸਤਾ ਕਾਲਾ ਮਹਿਰ ਜੀ ਪਿੰਡ ਬੀੜ ਵਾਲਾ, ਗਊਸ਼ਾਲਾ ਬੀੜ ਸਿੱਖਾਂ ਵਾਲਾ ਵੱਲ ਵੀ ਜਾਂਦਾ ਹੈ। ਸੋ ਜੇਕਰ ਆਪ ਸਭ ਫਰੀਦਕੋਟ ਵਾਲੇ ਪਾਸੋਂ ਜਾਂ ਅੰਮ੍ਰਿਤਸਰ ਵਾਲੇ ਪਾਸੋਂ ਪਿੰਡਾਂ ਵਿੱਚੋਂ ਇੱਧਰ ਨੂੰ ਆਉਂਦੇ ਹੋ ਤਾਂ ਤੁਹਾਨੂੰ B K T company ਦੇ ਟਾਇਰ ਖਰੀਦਣ ਲਈ ਅੱਗੇ ਜਾਣ ਦੀ ਲੋੜ ਨਹੀਂ, ਕਿਉਂਕਿ ਸ਼ੇਰੇ ਪੰਜਾਬ ਢਾਬਾ ਦੇ ਬਿਲਕੁਲ ਸਾਹਮਣੇ ਜੋ ਸੜਕ ਜਾ ਰਹੀ, ਉਹ ਸੜਕ B K T company ਦੇ ਟਾਇਰਾਂ ਦੇ ਸ਼ੋਰੂਮ ਵੱਲ ਜਾ ਰਹੀ ਹੈ। ਮੈਂ ਆਪ ਜੀ ਨੂੰ ਇੱਕ ਵਾਰ ਫੇਰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸ਼ੋਰੂਮ ਦਾ ਜੋ ਐਡਰੈਸ ਹੈ, ਉਹ ਇਹ ਹੈ: ਦੀਪਕ ਟਾਇਰਜ਼, ਦੋ ਨੰਬਰ ਦੁਕਾਨ, ਦੇਵੀ ਵਾਲਾ ਰੋਡ, ਕੋਟਕਪੂਰਾ। ਆਪ ਸਭ ਜੀ ਮੇਰੇ ਨਾਲ ਹੁਣ ਤੱਕ ਮੇਰੇ ਸੋਸ਼ਲ ਮੀਡੀਆ ਪੇਜਾਂ ਤੇ ਜੁੜੇ ਹੋਏ ਹੋ, ਮੈਂ ਆਪ ਸਭ ਜੀ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ। ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ। ਇਸ ਵੀਡੀਓ ਦੇ ਭਾਗ ਪਹਿਲਾ ਵਿੱਚ ਮੈਂ ਆਪ ਸਭ ਜੀ ਨੂੰ ਅਮ੍ਰਿਤਸਰ ਬਠਿੰਡਾ ਬਾਈਪਾਸ ਉੱਪਰ ਕੋਟਕਪੂਰਾ ਦੇ ਨੇੜੇ ਸਥਿਤ ਸ਼ੇਰੇ ਪੰਜਾਬ ਢਾਬਾ ਤੋਂ ਕੋਟਕਪੂਰਾ ਦੀ ਦੇਵੀਵਾਲਾ ਰੋਡ ਤੇ ਸਥਿਤ ਸਾਡੇ ਬੀਕੇਟੀ ਟਾਇਰ ਕੰਪਨੀ ਦੇ ਸ਼ੋਰੂਮ ਨੂੰ ਜਾਣ ਵਾਲੇ ਰਸਤੇ ਦੀ ਜਾਣਕਾਰੀ ਦਿੱਤੀ ਸੀ। ਹੁਣ ਮੈਂ ਆਪ ਸਭ ਜੀ ਨੂੰ ਭਾਰਤ ਦੀ ਨੰਬਰ ਵਨ ਟਾਇਰ ਕੰਪਨੀ ਦੇ ਸ਼ੋਰੂਮ ਉੱਪਰ ਲੈ ਕੇ ਆਇਆ ਹਾਂ। ਮੈਂ ਕੈਮਰਾਮੈਨ ਰਾਹੁਲ ਵਰਮਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਬੀਕੇਟੀ ਟਾਇਰ ਕੰਪਨੀ ਦੇ ਸ਼ੋਰੂਮ ਨੂੰ ਦਿਖਾਉਣ, ਤਾਂ ਜੋ ਦਰਸ਼ਕਾਂ ਨੂੰ ਸ਼ੋਰੂਮ ਦੀ ਸਹੀ ਲੋਕੇਸ਼ਨ ਪਤਾ ਲੱਗ ਸਕੇ। ਦਿਖਾਓ। ਰਾਹੁਲ ਵਰਮਾ ਜੀ, ਥੋੜਾ ਇਧਰਲੇ ਪਾਸੋਂ ਵੀ ਉੱਪਰਲਾ ਬੋਰਡ ਵਗੈਰਾ ਦਿਖਾਇਆ ਜਾਵੇ, ਥੋੜਾ ਪਿੱਛੇ ਹਟ ਕੇ ਦਰਸ਼ਕਾਂ ਨੂੰ। ਰਾਹੁਲ ਵਰਮਾ ਜੀ, ਆਓ ਆਪਾਂ ਅੰਦਰੋਂ ਵੀ ਜੋ ਬੀਕੇਟੀ ਕੰਪਨੀ ਦਾ ਸ਼ੋਰੂਮ ਹੈ, ਉਸ ਨੂੰ ਦਰਸ਼ਕਾਂ ਨੂੰ ਦਿਖਾਓ, ਤਸਵੀਰਾਂ ਰਾਹੀਂ ਦਿਖਾਈਏ। ਲਓ ਜੀ, ਆਪ ਸਭ ਬੀਕੇਟੀ ਟਾਇਰ ਕੰਪਨੀ ਦੇ ਸ਼ੋਰੂਮ ਦੀਆਂ ਅੰਦਰੋਂ ਵੀ ਤਸਵੀਰਾਂ ਦੇਖ ਸਕਦੇ ਹੋ। ਬੀਕੇਟੀ ਦੇ ਤਮਾਮ ਪ੍ਰਸ਼ੰਸਕ ਅਤੇ ਗ੍ਰਾਹਕ ਜੋ ਹੁਣ ਤੱਕ ਮੇਰੇ ਸੋਸ਼ਲ ਮੀਡੀਆ ਪੇਜਾਂ ਨਾਲ ਜੁੜੇ ਹੋਏ ਹਨ, ਮੈਂ ਉਹਨਾਂ ਸਾਰਿਆਂ ਦਾ ਦਿਲਾਂ ਦੀ ਗਹਿਰਾਈ ਤੋਂ ਧੰਨਵਾਦੀ ਹਾਂ। ਜੇਕਰ ਆਪ ਸਭ ਜੀ ਨੂੰ ਮੇਰਾ ਵੀਡੀਓ ਪਸੰਦ ਆਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ। ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਧੇ ਰਾਧੇ।